ਲੋਹੇ ਦੀ ਪ੍ਰੈਸ ਤਾਂ ਤੁਸੀਂ ਕਈ ਵਾਰ ਦੇਖੀ ਹੋਵੇਗੀ, ਪਰ ਕੀ ਤੁਸੀਂ ਕਦੀ ਸੋਨੇ ਦੀ ਪ੍ਰੈਸ ਦੇਖੀ ਹੈ? ਜੀ ਹਾਂ, ਇਹ ਪ੍ਰੈਸ ਸੋਨੇ ਦੀ ਤਾਂ ਨਹੀਂ ਹੈ, ਪਰ ਇਸ ਦੇ ਵਿੱਚੋਂ ਤਕਰੀਬਨ ਡੇਢ ਕਰੋੜ ਦਾ ਸੋਨਾ ਨਿਕਲਿਆ ਹੈ। ਦੱਸ ਦਈਏ ਕਿ ਇਹ ਸ਼ਮਸ਼ਾਬਾਦ ਏਅਰਪੋਰਟ ਦੀ ਵੀਡੀਓ ਹੈ, ਹੈਦਰਾਬਾਦ ਦਾ ਮਸ਼ਹੂਰ ਏਅਰਪੋਰਟ, ਔਰ ਇੱਥੇ ਸ਼ਾਰਜਾਹ ਤੋਂ ਇੱਕ ਵਿਅਕਤੀ ਆਇਆ ਸੀ ਜਿਸ ਦੇ ਕੋਲੋਂ ਇੱਕ ਪ੍ਰੈਸ ਬਰਾਮਦ ਕੀਤੀ ਗਈ ਹੈ, ਜਿਸ ਦੇ ਵਿੱਚੋਂ ਤਕਰੀਬਨ ਡੇਢ ਕਰੋੜ ਦਾ ਸੋਨਾ ਬਰਾਮਦ ਕੀਤਾ ਗਿਆ ਹੈ। ਦੱਸ ਦਈਏ ਕਿ ਸ਼ਾਰਜਾਹ ਤੋਂ ਇਹ ਵਿਅਕਤੀ ਸੋਨਾ ਲੁਕੋ ਕੇ ਬਿਨਾਂ ਕਿਸੇ ਰੋਕ ਟੋਕ ਦੇ ਪਹੁੰਚ ਜਾਂਦਾ ਹੈ ਹੈਦਰਾਬਾਦ ਏਅਰਪੋਰਟ ਦੇ ਉੱਤੇ, ਪਰ ਜਦੋਂ ਇੱਥੇ ਪਹੁੰਚਦਾ ਹੈ ਤਾਂ ਅਧਿਕਾਰੀਆਂ ਦੀ ਅੱਖ ਦੇ ਵਿੱਚ ਆ ਜਾਂਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਇਸ ਵਿਅਕਤੀ ਦੇ ਕੋਲ ਕੋਈ ਸ਼ੱਕੀ ਸਮਾਨ ਹੈ। ਜਦੋਂ ਚੈਕਿੰਗ ਕੀਤੀ ਜਾਂਦੀ ਹੈ ਉਸਦੇ ਸਾਰੇ ਸਮਾਨ ਦੀ, ਤਾਂ ਉਹਦੇ ਵਿੱਚੋਂ ਇੱਕ ਪ੍ਰੈਸ ਨਿਕਲਦੀ ਹੈ ਜਿਸ ਦੇ ਵਿੱਚ ਸੋਨਾ ਪਿਆ ਹੁੰਦਾ ਹੈ। ਜਦੋਂ ਇਸ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਇਸ ਦੇ ਵਿੱਚ ਤਕਰੀਬਨ ਸੋਨੇ ਦੀਆਂ ਗਿਆਰਾਂ ਸਿੱਲੀਆਂ ਪਈਆਂ ਹੋਈਆਂ ਸੀ, ਔਰ ਜਦੋਂ ਇਸ ਦੀ ਕੀਮਤ ਦੇਖੀ ਜਾਂਦੀ ਹੈ ਤਾਂ ਤਕਰੀਬਨ ਇੱਕ ਕਰੋੜ ਪਚਵੰਜਾ ਲੱਖ ਦੇ ਆਸ-ਪਾਸ ਇਸ ਸੋਨੇ ਦੀ ਕੀਮਤ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਚਲਾਕੀ ਦੇ ਨਾਲ ਏਅਰਪੋਰਟ ਦੇ ਉੱਤੇ ਇਹ ਬੰਦਾ ਸੋਨਾ ਲੁਕੋ ਕੇ ਲੈ ਆਇਆ ਪ੍ਰੈਸ ਦੇ ਵਿੱਚ। ਹਾਲਾਂਕਿ ਇਸ ਤੋਂ ਪਹਿਲਾਂ ਕਈ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਏਅਰਪੋਰਟ ਦੇ ਉੱਤੇ ਜਦੋਂ ਲੋਕ ਸ਼ਾਰਜਾਹ ਜਾਂ ਦੁਬਈ ਵਰਗੇ ਦੇਸ਼ਾਂ ਦੇ ਵਿੱਚ ਜਾਂਦੇ ਨੇ ਤਾਂ ਉੱਥੋਂ ਸੋਨਾ ਸਸਤਾ ਹੋਣ ਕਰਕੇ ਤਾਂ ਸੋਨਾ ਲੈ ਕੇ ਆ ਜਾਂਦੇ। ਹਾਲਾਂਕਿ ਸੋਨੇ ਦਾ ਬਹੁਤ ਥੋੜਾ ਫਰਕ ਪੈਂਦਾ ਹੈ, ਪਰ ਕਸਟਮ ਡਿਊਟੀ ਤੋਂ ਬਚਣ ਲਈ ਇਹ ਲੋਕ ਇਸ ਤਰੀਕੇ ਦੇ ਨਾਲ ਸੋਨਾ ਲੈ ਕੇ ਆਉਂਦੇ ਨੇ, ਉਸ ਦੀ ਇੱਕ ਤਰੀਕੇ ਦੇ ਨਾਲ ਤਸਕਰੀ ਕਰਦੇ ਨੇ, ਔਰ ਉਹ ਸੋਨਾ ਕਦੀ ਵਿਆਹ ਦੇ ਕਾਰਡ ਦੇ ਵਿੱਚ ਲੁਕੋ ਕੇ ਲੈ ਕੇ ਆਉਂਦੇ ਨੇ, ਕਦੀ ਆਪਣੇ ਪ੍ਰਾਈਵੇਟ ਪਾਰਟ ਦੇ ਵਿੱਚ ਲੁਕੋ ਕੇ ਲਿਆਉਂਦੇ ਨੇ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਪਰ ਇਹ ਬੇਹੱਦ ਅਨੋਖਾ ਮਾਮਲਾ, ਪ੍ਰੈਸ ਦੇ ਵਿੱਚ ਸੋਨਾ ਲੁਕੋਇਆ ਹੋਇਆ ਸੀ, ਯਾਨੀ ਕਿ ਜਿੱਥੇ ਵੀ ਤੁਸੀਂ ਲੁਕਾਉਣ ਦੀ ਥੋੜ੍ਹੀ ਜਿਹੀ ਸਪੇਸ ਮਿਲਦੀ ਹੈ ਤਾਂ ਉੱਥੇ ਸੋਨਾ ਲੁਕੋ ਕੇ ਲੋਕ ਲੈ ਕੇ ਆ ਜਾਂਦੇ ਨੇ। ਹਾਲਾਂਕਿ ਹੁਣ ਲੈਣੇ ਦੇ ਦੇਣੇ ਪੈਣਗੇ, ਕਿਉਂਕਿ ਸੋਨਾ ਡੇਢ ਕਰੋੜ ਦਾ ਲੈ ਕੇ ਆਇਆ, ਪਰ ਇਸ ਦੇ ਉੱਤੇ ਫਾਈਨ ਬਹੁਤ ਜ਼ਿਆਦਾ ਪਵੇਗਾ ਔਰ ਕਸਟਮ ਡਿਊਟੀ ਵੀ ਬਹੁਤ ਜ਼ਿਆਦਾ ਪਵੇਗੀ, ਔਰ ਜਿਹੜਾ ਫਾਈਨ ਪਵੇਗਾ ਤਾਂ ਉਹ ਵੀ ਭਰਨਾ ਪਵੇਗਾ। ਇਸ ਤੋਂ ਇਲਾਵਾ ਜਿਹੜੀ ਆਪਣੀ ਇਹਨਾਂ ਨੇ ਟਰੈਵਲ ਹਿਸਟਰੀ ਖਰਾਬ ਕੀਤੀ ਹੈ ਤਾਂ ਉਹਦਾ ਵੀ ਨੁਕਸਾਨ ਇਹਨਾਂ ਨੂੰ ਝੱਲਣਾ ਪਵੇਗਾ, ਕਿਉਂਕਿ ਜਦੋਂ ਤੁਸੀਂ ਇਸ ਤਰੀਕੇ ਦੀਆਂ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਹੋ ਤਾਂ ਫਿਰ ਉਹ ਵੀ ਤੁਹਾਡੇ ਰਿਕਾਰਡ ਦੇ ਵਿੱਚ ਰਹਿ ਜਾਂਦੀਆਂ ਨੇ, ਤਾਂ ਉਹ ਵੀ ਤੁਹਾਡੇ ਲਈ ਨੁਕਸਾਨਦੇਹ ਸਾਬਤ ਹੁੰਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਪ੍ਰੈਸ ਦਾ ਜਦੋਂ ਪੁਰਜਾ ਪੁਰਜਾ ਖੋਲ੍ਹਿਆ ਜਾਂਦਾ ਤਾਂ ਉਸ ਦੇ ਵਿੱਚੋਂ ਸੋਨੇ ਦੀਆਂ ਗਿਆਰਾਂ ਸਿੱਲੀਆਂ ਨਿਕਲਦੀਆਂ ਨੇ। ਬੜੇ ਹੀ ਸ਼ਾਤਰਾਨਾ ਅੰਦਾਜ਼ ਦੇ ਨਾਲ ਇਹ ਸੋਨਾ ਪ੍ਰੈਸ ਦੇ ਵਿੱਚ ਲੁਕੋਇਆ ਹੋਇਆ ਸੀ, ਪਰ ਜਿੰਨਾ ਅਪਰਾਧੀ ਸ਼ਾਤਰ ਹੁੰਦਾ ਹੈ ਉਸ ਤੋਂ ਵੀ ਜ਼ਿਆਦਾ ਜਿਹੜੇ ਕਾਨੂੰਨੀ ਮਾਹਰ ਹੁੰਦੇ ਨੇ, ਕਾਨੂੰਨ ਦੇ ਨਾਲ ਜੁੜੇ ਹੋਏ ਲੋਕ ਹੁੰਦੇ ਨੇ, ਤਾਂ ਉਹ ਜ਼ਿਆਦਾ ਸ਼ਾਤਰ ਹੁੰਦੇ ਨੇ। ਤਾਂ ਉਹਨਾਂ ਦੇ ਵੱਲੋਂ ਵੀ ਬੜੀ ਹੀ ਮੁਸਤੈਦੀ ਦੇ ਨਾਲ ਇਸ ਦੀ ਜਾਂਚ ਕੀਤੀ ਗਈ ਔਰ ਪ੍ਰੈਸ ਦਾ ਪੁਰਜਾ ਪੁਰਜਾ ਖੋਲ ਕੇ ਉਸ ਦੇ ਵਿੱਚੋਂ ਸੋਨੇ ਦੀਆਂ ਸਿੱਲੀਆਂ ਕੱਢੀਆਂ ਗਈਆਂ, ਔਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੱਲੇ ਕੱਲੇ ਪੁਰਜੇ ਦੇ ਵਿੱਚ ਇਹ ਸੋਨਾ ਲੁਕੋ ਕੇ ਰੱਖਿਆ ਹੋਇਆ ਸੀ। ਤਾਂ ਇਹ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਔਰ ਸ਼ਮਸ਼ਾਬਾਦ ਏਅਰਪੋਰਟ ਦੀਆਂ ਤਸਵੀਰਾਂ ਜਿੱਥੋਂ ਪ੍ਰੈਸ ਦੇ ਵਿੱਚ ਸੋਨਾ ਲੁਕੋ ਕੇ ਲਿਆਇਆ। ਤਕਰੀਬਨ ਡੇਢ ਕਰੋੜ ਦਾ ਸੋਨਾ ਹੈ ਜਿਸ ਨੂੰ ਅਧਿਕਾਰੀਆਂ ਦੇ ਵੱਲੋਂ ਜ਼ਬਤ ਕਰ ਲਿਆ ਗਿਆ। ਹੁਣ ਅਗਲੀ ਕਾਰਵਾਈ ਇਸ ਵਿਅਕਤੀ ਦੇ ਉੱਤੇ ਕੀਤੀ ਜਾਵੇਗੀ।